ਜਿਹੜੇ ਘਰ 'ਚ ਜਿਹੜੇ ਬੰਦੇ 'ਚ ਦਲਿੱਦਰ ਆ ਨਾ, ਉੱਥੇ ਤਰੱਕੀ ਨਹੀਂ ਆਉਂਦੀ ਕਦੇ। ਇਹ ਗੱਲ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਪਿਆਰ ਨਾਲ ਸੁਨੇਹਾ ਵੀ ਆ। ਜਿਹੜਾ ਬੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ, ਜਿਹਦਾ ਕੰਮ ਹੈ ਰਾਤ ਦਾ, ਨਾਈਟ ਡਿਊਟੀ ਆ, ਉਹ ਡਿਫਰੈਂਟ ਸਟੋਰੀ ਆ। ਉਹ ਮਤਲਬ ਉਹਦੇ ਲਈ ਇਹ ਗੱਲ ਨਹੀਂ ਆਪਣੇ ਜੁੜਦੀ, ਕਿਉਂਕਿ ਆਲਰੇਡੀ ਰਾਤਾਂ ਨੂੰ ਜਾਗ ਰਿਹਾ ਤੇ ਉਹ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉੱਠਿਆ ਹੁੰਦਾ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਜ਼ਰੂਰੀ ਆ ਤੇ ਆਪਦੇ ਕਮਰੇ ਨੂੰ, ਆਪਦੀ ਜ਼ਿੰਦਗੀ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਆ। ਤੁਹਾਡੇ ਉੱਠਣ ਤੋਂ ਬਾਅਦ ਤੁਹਾਡਾ ਬੈੱਡ ਸਾਫ਼ ਹੋਣਾ ਚਾਹੀਦਾ, ਜਿਹੜੀ ਗੱਡੀ ਤੁਸੀਂ ਜਾਣਾ ਉਹ ਗੱਡੀ ਸਾਫ਼ ਹੋਣੀ ਚਾਹੀਦੀ ਆ। ਉਹ ਗੱਡੀ ਚਾਹੇ ਮੰਨ ਲਓ ਲੱਖ ਦੀ ਆ, ਚਾਹੇ 2 ਲੱਖ ਦੀ ਆ, ਚਾਹੇ ਜੋ ਉਹਦੀ ਪ੍ਰਾਈਸ ਮੈਟਰ ਨਹੀਂ ਕਰਦੀ, ਚਾਹੇ ਉਹ ਸਾਈਕਲ ਆ, ਪਰ ਤੁਹਾਡਾ ਸਾਈਕਲ ਵੀ ਨਾ ਉਹ ਸਵਾਦ ਨਾਲ ਸ਼ਿੰਗਾਰਿਆ ਤੇ ਸਾਫ਼ ਹੋਣਾ ਚਾਹੀਦਾ। ਤੁਸੀਂ ਸਾਫ਼ ਸੁਥਰੇ ਹੋਣੇ ਚਾਹੀਦੇ ਹੋ, ਕਿਉਂਕਿ ਜਿੱਥੇ ਦਲਿੱਦਰ ਆ ਜਾਵੇ ਉੱਥੇ ਤਰੱਕੀ ਨਹੀਂ ਆਉਂਦੀ। ਜਿੱਥੇ ਜਿਹੜੇ ਘਰਾਂ ਦੇ ਵਿੱਚ, ਜਿਹੜੇ ਕਮਰਿਆਂ ਦੇ ਵਿੱਚ ਤੇ ਜਿਹੜੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਦਲਿੱਦਰ ਆ ਜਾਂਦਾ, ਉੱਥੇ ਤਰੱਕੀ ਨਹੀਂ ਆਉਂਦੀ। ਸੋ lohdi ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਭ ਤਰੱਕੀਆਂ ਮਾਣੋ। ਸੋ lohdi ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਭ ਤਰੱਕੀਆਂ ਮਾਣੋ, ਖੁਸ਼ ਰਹੋ, ਰਾਜ਼ੀ ਰਹੋ। lohdi ਬੜਿਆਂ ਨੇ lohdi ਸੈਲੀਬ੍ਰੇਟ ਕਰਨੀ ਹੋਣੀ ਆ, ਮੁੰਡਿਆਂ ਦੀਆਂ ਲੋਹੜੀਆਂ ਵੀ ਹੋਣੀਆਂ, ਕੁੜੀਆਂ ਦੀਆਂ ਲੋਹੜੀਆਂ ਵੀ ਹੋਣੀਆਂ। ਤੇ ਹੁਣ ਬਹੁਤ ਖੂਬਸੂਰਤ ਗੱਲ ਆ ਵੀ ਹੁਣ ਕੁੜੀਆਂ ਦੀਆਂ ਲੋਹੜੀਆਂ ਬਹੁਤ ਪਿਆਰ ਨਾਲ ਮਨਾਈਆਂ ਜਾਂਦੀਆਂ। ਸਾਰਿਆਂ ਨੂੰ ਪਿਆਰ, ਲਵ you, ਜਿਉਂਦੇ ਵਸਦੇ ਰਹੋ।